ਇਸ ਵਕਤ ਗੁਰਦਾਸਪੁਰ ਦੇ ਹਾਲਾਤ ਦਿਖਾ ਰਹੇ ਹਾਂ, ਗੁਰਦਾਸਪੁਰ ਦੇ ਪਿੰਡ ਗਾਲੜੀ ਦੇ ਹਾਲਾਤ ਦੇਖੋ। ਆਵਾਜਾਈ ਠੱਪ ਹੋ ਚੁੱਕੀ ਹੈ ਇੱਥੇ। ਰਾਵੀ ਦੀ ਮਾਰ ਇੱਥੇ ਬਹੁਤ ਪਿੰਡਾਂ ਨੂੰ ਪੈ ਚੁੱਕੀ ਹੈ। ਪੂਰਾ ਪਿੰਡ ਜਲਥਲ ਹੋ ਚੁੱਕੇ ਹੈ, ਪੂਰੇ ਖੇਤ ਡੁੱਬ ਚੁੱਕੇ ਨੇ। ਅਸੀਂ ਇਸ ਵਕਤ ਟਰੈਕਟਰ ਤੇ ਸਵਾਰ ਹੋ ਕੇ ਤੁਹਾਨੂੰ ਅਸੀਂ ਗਰਾਊਂਡ ਲੈਵਲ ਤੇ ਹਾਲਾਤ ਦਿਖਾ ਰਹੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਪਿੰਡ ਦੀ ਸਥਿਤੀ ਕਿੰਨੀ ਗੰਭੀਰ ਬਣੀ ਪਈ ਹੈ। ਪਿੰਡਾਂ ਦੇ ਪਿੰਡ ਡੁੱਬ ਚੁੱਕੇ ਨੇ। ਸੋ ਦੇਖੋ, ਦੂਰ ਦੂਰ ਤੱਕ ਨਜ਼ਰ ਮਾਰੋਗੇ ਤਾਂ ਖੇਤ ਨੇ ਜਿਹੜੇ ਕਿਸਾਨਾਂ ਦੇ, ਉਹ ਬੁਰੇ ਤਰੀਕੇ ਨਾਲ ਡੁੱਬ ਚੁੱਕੇ ਨੇ, ਉਹਨਾਂ ਦੀ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਲਗਾਤਾਰ ਆਰਮੀ ਵੱਲੋਂ ਇੱਥੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ, ਐਨਡੀਆਰਐਫ ਦੀ ਟੀਮ ਵੀ ਇੱਥੇ ਤਾਇਨਾਤ ਹੈ। ਜਿਹੜੇ ਪਿੰਡ ਵਾਸੀ ਨੇ ਉਹ ਆਪਣੇ ਜਿਹੜੇ ਪਿੰਡ ਚੋਂ ਜਿਹੜੇ ਘਰਾਂ ਚੋਂ ਸਮਾਨ ਨੇ ਉਹ ਟਰਾਲੀਆਂ ਦੇ ਜ਼ਰੀਏ ਟਰਾਲੀਆਂ ਦੇ ਜ਼ਰੀਏ ਇਕੱਠਾ ਕਰਕੇ ਇੱਥੋਂ ਲੈ ਕੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਆਰਮੀ ਕਿਸ ਤਰ੍ਹਾਂ ਆਪਣੀ ਡਿਊਟੀ ਨਿਭਾ ਰਹੀ ਹੈ ਇੱਥੇ। ਸੋ ਇਹ ਪਿੰਡ ਗਾਲੜੀ ਦੀ ਤਸਵੀਰਾਂ ਨੇ। ਦੇਖੋ ਪਾਣੀ, ਮਿਲਟਰੀ ਵੀ ਤੈਨਾਤ ਹੈ ਇੱਥੇ। ਦੇਖੋ ਪਾਣੀ ਦੀ ਗਹਿਰਾਈ ਕਿੰਨੀ ਜ਼ਿਆਦਾ ਹੈ, ਬਹੁਤ ਹੀ ਜ਼ਿਆਦਾ ਹਾਲਾਤ ਖਰਾਬ ਨੇ ਗੁਰਦਾਸਪੁਰ ਤੇ। ਹੜ੍ਹਾਂ ਦੀ ਮਾਰ ਲਗਾਤਾਰ ਇਹਨਾਂ ਪਿੰਡਾਂ ਨੂੰ ਪੈ ਰਹੀ ਹੈ। ਰਾਵੀ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਸੋ ਇਹ ਤਸਵੀਰਾਂ ਗੁਰਦਾਸਪੁਰ ਦੀਆਂ ਨੇ। ਦੇਖੋ ਟਰਾਲੀਆਂ ਤੇ ਪਿੱਛੇ ਬੈਠੇ ਜਿਹੜੇ ਪਿੰਡ ਵਾਸੀ ਨੇ ਉਹ ਡੰਡੇ ਨਾਲ ਚੈੱਕ ਕਰ ਰਹੇ ਨੇ ਕੋਈ ਡੂੰਘਾ ਟੋਆ ਤਾਂ ਨਹੀਂ। ਕਿਸ ਤਰ੍ਹਾਂ ਹਾਲਾਤ ਖਰਾਬ ਨੇ, ਕਿੰਨੀ ਸਥਿਤੀ ਤਣਾਅਪੂਰਨ ਬਣੀ ਹੋਈ ਇਹਨਾਂ ਦੀ। ਇਹ ਹਾਲਾਤ ਨੇ ਜੀ, ਪਿੰਡ ਵਾਸੀ ਲਗਾਤਾਰ ਜੂਝ ਰਹੇ ਨੇ। ਰਾਵੀ ਦਰਿਆ ਦੀ ਮਾਰ ਲਗਾਤਾਰ ਇਹਨਾਂ ਪਿੰਡਾਂ ਨੂੰ ਪੈ ਰਹੀ ਹੈ। ਐਕਸਕਲੂਸਿਵ ਤਸਵੀਰ ਤੁਸੀਂ ਦੇਖ ਸਕਦੇ ਹੋ, ਗਰਾਊਂਡ ਲੈਵਲ ਤੋਂ ਕਵਰੇਜ ਦਿਖਾ ਰਿਹਾ ਤੁਹਾਨੂੰ। ਦੇਖੋ ਕਿਸ ਤਰ੍ਹਾਂ ਪੂਰਾ ਪਿੰਡ ਜਲਥਲ ਹੋਇਆ ਪਿਆ ਹੈ। ਬਾਪੂ ਜੀ, ਇਹ ਤਾਂ ਪੂਰਾ ਪਿੰਡ ਆਪਾਂ ਕਹਿ ਦਈਏ ਇਹ ਸੜਕ ਪੂਰੀ ਸਾਫ਼ ਸੀ ਪਹਿਲਾਂ?
ਬਿਲਕੁਲ ਸਾਫ਼ ਜੀ, ਵਧੀਆ ਡਬਲ ਰੋਡ ਆ। ਇਹ ਬਾਰਡਰ ਨੂੰ ਮੂਵ ਕਰਦਾ ਰੋਡ ਇਹ ਹਾਂ, ਇਹ ਬਾਰਡਰ ਰੋਡ ਜਾਂਦਾ।
ਜੀ।
ਹੌਲੀ ਹੌਲੀ ਹੌਲੀ। ਹੁਣ ਤੁਸੀਂ ਦੇਖ ਲਓ,
ਬਿਲਕੁਲ ਪਾਣੀ ਦੇ ਵਿੱਚ ਸੱਪ ਵੀ ਦੇਖ ਸਕਦੇ ਹੋ,
ਪਸ਼ੂਆਂ ਦਾ ਨੁਕਸਾਨ, ਡੰਗਰਾਂ ਡੰਗਰਾਂ ਪਸ਼ੂਆਂ ਦਾ ਨੁਕਸਾਨ ਸਭ ਤੋਂ ਜ਼ਿਆਦਾ ਹੈ।
ਸੱਪ ਵੀ ਅਸੀਂ ਤੁਹਾਨੂੰ ਦਿਖਾਇਆ ਪਾਣੀ ਦੇ ਵਿੱਚ ਕਿਸ ਤਰ੍ਹਾਂ ਹਾਲਾਤ ਖਰਾਬ ਨੇ।
ਚਾਰਾ ਰੁੜ ਗਿਆ ਸਾਰਾ।
ਜਿਹੜੇ ਲੋਕ ਇੱਥੇ ਪੈਦਲ ਇਸ ਪਿੰਡ ਨੂੰ ਪਾਰ ਕਰ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਦੂਰੋਂ ਵੀ ਦਿਖਾਉਂਦੇ ਆ, ਉਹਨਾਂ ਲਈ ਕਿੰਨੀ ਖਤਰੇ ਦੀ ਸਥਿਤੀ ਹੋਣੀ। ਸੱਪ ਵੀ ਇਸ ਪਾਣੀ ਦੇ ਵਿੱਚ ਨਜ਼ਰ ਆ ਰਹੇ ਨੇ। ਸੋ ਲਗਾਤਾਰ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਤਾਂ ਇਸ ਵੇਲੇ ਦੇ ਹਾਲਾਤ ਤੁਸੀਂ ਵੇਖ ਸਕਦੇ ਹੋ ਕਿ ਪਾਣੀ ਕਿਸ ਹੱਦ ਤੱਕ ਜਿਹੜਾ ਹੈ ਪਹੁੰਚ ਚੁੱਕਿਆ ਹੈ। ਦਰਖਤ ਵੀ ਸਾਰੇ ਪਾਣੀ ਵਿੱਚ ਡੁੱਬ ਗਏ ਨੇ, ਕੁਝ ਵੀ ਨਜ਼ਰ ਨਹੀਂ ਆ ਰਿਹਾ। ਇੱਦਾਂ ਜਾਪਦਾ ਹੈ ਕਿ ਜਿਵੇਂ ਇੱਕ ਸਮੁੰਦਰ ਹੀ ਇੱਥੇ ਅ, ਬਣ ਗਿਆ ਹੋਵੇ।
ਤਾਂ ਪਾਣੀ ਦੇਖੋ ਕਿਵੇਂ ਛਾਲਾਂ ਮਾਰਦਾ ਹੋਇਆ ਅ, ਦਿਖਾਈ ਦੇ ਰਿਹਾ ਹੈ। ਕਾਫੀ ਹੱਦ ਤੱਕ ਪਾਣੀ ਇੱਥੇ ਆਇਆ ਔਰ ਲੋਕ ਜਿਹੜੇ ਨੇ ਉਹ ਕੋਸ਼ਿਸ਼ ਕਰ ਰਹੇ ਨੇ ਟਰੈਕਟਰਾਂ ਦੇ ਜ਼ਰੀਏ ਜਿਹੜਾ ਹੈ ਆਪਣਾ ਸਮਾਨ ਕੱਢਿਆ ਜਾਵੇ ਔਰ ਕਈ ਲੋਕਾਂ ਨੂੰ ਰੈਸਕਿਊ ਵੀ ਕੀਤਾ ਜਾ ਰਿਹਾ। ਤੁਸੀਂ ਦੇਖੋ ਕਿ ਕਿਸ ਤਰ੍ਹਾਂ ਜਿਹੜਾ ਹੈ ਪਾਣੀ ਵਗ ਰਿਹਾ। ਤਾਂ ਕਹਿ ਲਓ ਕਿ ਇੱਕ ਤਰ੍ਹਾਂ ਦਾ ਪੂਰਾ ਅ, ਇਹ ਜੰਗਲ ਹੈ ਜੋ ਕਿ ਪੂਰੀ ਤਰ੍ਹਾਂ ਅ, ਤਬਾਹ ਹੋ ਚੁੱਕਿਆ ਹੈ। ਮੋਟਰਸਾਈਕਲ ਚਲਾਉਂਦੇ ਹੋਏ ਲੋਕ ਆ ਰਹੇ ਨੇ ਕਿਉਂਕਿ ਕੰਮਕਾਰ ਵੀ ਨਾਲ ਨਾਲ ਕਰਨੇ ਪੈ ਰਹੇ, ਨਹੀਂ ਸਰਦਾ, ਪਰ ਕਿਤੇ ਨਾ ਕਿਤੇ ਇਸ ਵਕਤ ਬਾਹਰ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਹੈਗਾ। ਤਾਂ ਨੁਕਸਾਨ ਜਿਹੜਾ ਖਾਸਾ ਜਾਪਦਾ ਹੋਇਆ ਨਜ਼ਰ ਆ ਰਿਹਾ।
ਦੇ ਹਾਲਾਤ ਦਿਖਾ ਰਹੇ ਹਾਂ ਗੁਰਦਾਸਪੁਰ ਦੇ ਪਿੰਡ ਕਾਲੜੀ ਦੇ ਹਾਲਾਤ।
ਤੁਸੀਂ ਆਹ ਤਸਵੀਰ ਵੇਖੋ ਕਿ ਕਿਵੇਂ ਟਰੈਕਟਰ ਤੇ ਲੋਕਾਂ ਨੂੰ ਬਿਠਾ ਕੇ ਲਿਆਂਦਾ ਜਾ ਰਿਹਾ। ਤਾਂ ਪੰਜਾਬੀ ਇਕਜੁੱਟ ਹੋ ਗਏ ਨੇ, ਭਾਵੇਂ ਦੀ ਉੱਦਾਂ ਜਿੰਨਾ ਮਰਜ਼ੀ ਲੜ ਲੈਣ, ਪਰ ਜਦੋਂ ਕੋਈ ਮੁਸੀਬਤ ਪੈਂਦੀ ਹੈ ਤਾਂ ਪੰਜਾਬ ਇੱਕ ਵਾਰ ਫਿਰ ਤੋਂ ਇਕੱਠਾ ਹੋ ਜਾਂਦਾ।
ਦੇਖੋ, ਆਵਾਜਾਈ ਠੱਪ ਹੋ ਚੁੱਕੀ ਹੈ ਇੱਥੇ। ਰਾਵੀ ਦੀ ਮਾਰ ਇੱਥੇ ਬਹੁਤ ਪਿੰਡਾਂ ਨੂੰ ਪੈ ਚੁੱਕੀ ਹੈ। ਪੂਰਾ ਪਿੰਡ।
ਤਾਂ ਤੁਸੀਂ ਵੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਆਰਮੀ ਵੀ ਰੈਸਕਿਊ ਦੇ ਲਈ ਇੱਥੇ ਆਈ ਹੋਈ ਹੈ। ਬੇਬੇ ਵਿਚਾਰੀ ਅ, ਇੰਨੇ ਪਾਣੀ ਭਰੇ ਦੇ ਵਿੱਚ ਮੰਜਾ ਜਿਹੜਾ ਚੱਕਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਅ, ਲੱਗਦਾ ਕਿ ਕੋਈ ਅ, ਪੌਰਸ਼ ਏਰੀਆ ਜਾਪਦਾ ਜਿੱਥੇ ਇਹ ਪਾਣੀ ਇੰਨਾ ਇਕੱਠਾ ਹੋਇਆ ਹੋਇਆ। ਤੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਕਿ ਟਰੈਕਟਰ ਔਰ ਇਹ ਕੁਝ ਪ੍ਰਵਾਸੀ ਭਰਾ ਜਿਹੜੇ ਨੇ ਇਹ ਪਾਣੀ ਵਿੱਚ ਤੁਰ ਕੇ ਆਉਂਦੇ ਹੋਏ ਨਜ਼ਰ ਆ ਰਹੇ ਨੇਗੇ। ਆਹ ਦੇਖ ਲਓ ਤੁਸੀਂ, ਇਹ ਪਠਾਨਕੋਟ ਦਾ ਮਾਧੋਪੁਰ ਡੈਮ ਹੈ ਜਿੱਥੇ ਪਾਣੀ ਦੇਖੋ ਕਿੰਨਾ ਓਵਰਫਲੋ ਕੀਤਾ ਹੈ। ਤੇ ਇਸ ਤੋਂ ਇਲਾਵਾ ਇੱਥੇ ਇੱਕ ਪਾਰਕ ਬਣਿਆ ਹੋਇਆ ਸੀ, ਇੱਥੇ ਬਹੁਤ ਸੋਹਣਾ ਪਾਰਕ ਸੀਗਾ ਜਿੱਥੇ ਲੋਕ ਇਸ ਨੂੰ ਵੇਖਣ ਲਈ ਆਉਂਦੇ ਸੀ ਤੇ ਉਹ ਪਾਰਕ ਇਸ ਪਾਣੀ ਦੇ ਨਾਲ ਪੂਰਾ ਤਹਿਸ ਨਹਿਸ ਹੋ ਗਿਆ। ਤੁਸੀਂ ਦੇਖੋ ਕਿ ਕਿੰਨਾ ਤੇਜ਼ ਜਿਹੜਾ ਪਾਣੀ ਹੈ ਇੱਥੇ ਆਇਆ ਹੋਇਆ।
ਨਾ ਸਾਡੇ ਇੱਥੇ ਪਾਣੀ ਇੰਨਾ ਅਜੇ ਤੱਕ ਨਹੀਂ ਆਇਆ ਕਦੇ ਵੀ। ਮੈਂ ਇੰਨਾ ਪਾਣੀ ਇੰਨਾ ਗੇਟ ਨੇ ਸੰਭਿਆ ਲੇਕਿਨ ਪਰ ਅਜੇ ਤੱਕ ਨਹੀਂ ਆਇਆ ਪਿੱਛੋਂ ਹੀ ਭੈਣ। ਇਹ ਪੂਰਾ ਪਾਰਕ ਬਣਿਆ।
ਇਹ ਉਹ ਪਾਰਕ ਸੀ ਅ, ਜਿੱਥੇ ਲੋਕੀ ਕਿਸੇ ਵੇਲੇ ਕੁਦਰਤ ਦਾ ਆਨੰਦ ਮਾਣਨ ਵਾਸਤੇ ਆਉਂਦੇ ਸੀ, ਕਿਉਂਕਿ ਡੈਮ ਦੇ ਉੱਪਰ ਪਾਰਕ ਬਣਿਆ ਹੋਇਆ, ਬਹੁਤ ਸੋਹਣੀ ਲੋਕੇਸ਼ਨ ਸੀ।
ਬੜਾ ਵਧੀਆ ਪਾਰਕ ਹੁੰਦਾ ਹੁੰਦਾ।
ਇੱਥੇ ਸੁੱਖ ਦਾ ਸਾਹ ਲੈਣ ਵਾਸਤੇ ਲੋਕ ਆਉਂਦੇ ਸੀ, ਐਕਸਰਸਾਈਜ਼ ਕਰਦੇ ਸੀ, ਘੁੰਮਦੇ ਸੀ। ਪਰ ਤੁਸੀਂ ਦੇਖੋ ਕਿ ਪਾਰਕ ਦਾ ਨਾਮੋ ਨਿਸ਼ਾਨ ਹੀ ਇੱਥੇ ਖਤਮ ਹੋ ਗਿਆ। ਦਰਖਤ ਵੀ ਟੁੱਟ ਕੇ ਜਿਹੜਾ ਹੈ, ਅ, ਪਾਣੀ ਦੇ ਵਿੱਚ ਡਿੱਗ ਗਿਆ। ਹੁਣ ਇੱਥੇ ਲੱਗ ਹੀ ਨਹੀਂ ਰਿਹਾ ਕਿ ਇੱਥੇ ਕੋਈ ਪਾਰਕ ਹੈਗਾ ਵੀ ਸੀ ਜਾਂ ਨਹੀਂ। ਤੁਸੀਂ ਦੇਖੋ ਪਾਣੀ ਕਿਸ ਹਿਸਾਬ ਦੇ ਨਾਲ ਕਿੰਨੀ ਹੱਦ ਤੱਕ ਆ ਰਿਹਾ ਹੈ। ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਸ ਪਾਣੀ ਨੇ ਤਬਾਹ ਕਰ ਦਿੱਤੀਆਂ।
ਭਾਈ ਬੈਠੋ। ਆਲੇ ਉਹ ਭਾਈ ਰੋਕ ਲੈ, ਬਹਿ ਜਾ ਯਾਰ, ਰੋਕ ਲੈ।
ਉਹ ਰੋਕ ਲੈ, ਅੱਗੇ ਕਰ ਲੈਣਾ ਮਾੜੀ ਜੀ।
ਉਹ ਇਹਨਾਂ ਨੂੰ ਤਾਂ ਬਹਿ ਜਾਣ ਦੇ ਹੁਣ, ਹੁਣ ਨਹੀਂ ਲੱਗਦੀ।
ਠੀਕ ਹੈ, ਜਾਣ ਦੇ ਮਨਦੀਪ, ਸੱਜੇ ਖੜ, ਪਰੇ ਨੂੰ ਖੜ ਬਾਈ,
ਓਏ ਹੋਏ ਹੋਏ
ਭਾਈ ਉੱਥੇ ਸਾਹਮਣੇ ਇੱਕ ਉਹ ਹੋਣਾ ਤੇ ਪਿੱਛੇ
ਕਿਆ ਬਾਤ ਹੈ, ਕਿਆ ਬਾਤ ਹੈ।
ਅਸੀਂ ਤੇ ਮਨੀਸ਼ ਚੱਲੀ ਜਾ ਪਰੇ ਨੂੰ।
ਚਲੋ ਖੰਭਾ ਦੇਖਦਾ ਜੀ ਬਹੁਤ ਭਾਈ।
ਵੈਸੇ ਅੱਗੇ ਵੀ ਬੰਦਾ ਚਾਹੀਦਾ ਸੀ ਇੱਕ ਇੱਕ ਬੰਦਾ ਅੱਗੇ ਹੁੰਦਾ, ਲਾਈਟ ਮਾਰ ਕੇ ਦੱਸਦਾ।
ਇੱਕ ਤਾਂ ਸਟੇਬਲ ਰੱਖੋ।
Okay okay, sorry.
ਉਧਰ ਨੂੰ ਜਾਣਾ, ਉਧਰ ਨੂੰ, ਉਧਰ ਨੂੰ ਬਾਈ। ਉਹ ਦੇਖੋ ਪਾਣੀ ਵਾਲੀ ਟੈਂਕੀ ਉੱਧਰ ਹੈ।
ਭਾਈ ਭਾਈ ਇੱਕ ਘਟਾਓ, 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 ਭਾਈ ਲਾਈਟ ਘਟਾਓ। ਰਾਈਟ ਰਾਈਟ
ਡਰਾਈਵਿੰਗ ਕਰ ਰਹੇ ਹੋ ਤੁਸੀਂ।
ਜਿੱਥੇ ਮੇਰੀ ਲਾਈਟ ਆ ਉੱਥੇ ਹੀ ਜਾਣਾ ਜੀ, ਹੋਰ ਕਿਤੇ ਨਹੀਂ ਜਾਣਾ ਹੈਗਾ। ਉਹ ਆ ਭਾਈ ਰਾਜਾ ਭਾਈ, ਤੁਸੀਂ ਵਿੱਚ ਨਾ ਆਓ, ਮੈਨੂੰ ਦਿਖ ਨਹੀਂ ਰਿਹਾ।
ਓਕੇ ਓਕੇ, ਠੀਕ ਹੈ, ਠੀਕ ਹੈ ਭਾਈ, ਓਕੇ ਓਕੇ, ਤੁਸੀਂ ਜਾਣਗੇ।
ਕਿੱਥੇ ਜਾ ਰਹੇ ਹੋ ਆਪਾਂ? ਸਹੀ ਜਾ ਰਹੇ ਹੋ ਉਹ?
ਉਹ ਦੇਖੋ ਪਾਣੀ ਵਾਲੀ ਟੈਂਕੀ ਉੱਧਰ ਹੈ।
ਭਾਈ ਭਾਈ ਇੱਕ ਘਟਾਓ,
ਪਾਣੀ ਟੈਂਕੀ ਉੱਧਰ ਆ ਭਾਈ, ਇੱਥੇ ਆ ਪਿੱਲਰ ਜੇ ਨੇ ਇੱਥੇ।
ਕੋਈ ਨਹੀਂ ਜਾਂਦੇ, ਪਰੇ ਨੂੰ ਕਰ।
ਤੁਸੀਂ ਇਹਦੀ ਲਾਈਟ ਮਾਰੋਗੇ, ਇਹਦੀ ਬਹੁਤ ਜ਼ਿਆਦਾ ਹੈ, ਆਪਾਂ ਨੂੰ ਡਾਇਰੈਕਸ਼ਨ ਨਹੀਂ ਮਿਲ ਜਾਏਗੀ।
ਪਰੇ ਨੂੰ ਜਾਣਦੇ, ਪਰੇ ਨੂੰ, ਵਿੱਕੀ ਭਾਈ ਵੱਲ।
ਰਾਈਟ ਵੱਲ।
ਵਿੱਕੀ ਭਾਈ।